ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਪਣੇ ਆਪ ਨੂੰ ਇਮਾਨਦਾਰ ਦੱਸਣ ਵਾਲੀ ਪਾਰਟੀ ਅਤੇ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਹੜੇ ਕਹਿੰਦੇ ਨੇ ਕਿ ਮੈਂ ਵੀ ਇਮਾਨਦਾਰ ਹਾਂ, ਮੇਰੇ ਮੰਤਰੀ ਵੀ ਇਮਾਨਦਾਰ ਨੇ, ਮੇਰੇ ਵਿਧਾਇਕ ਵੀ ਇਮਾਨਦਾਰ ਨੇ। ਜੇ ਗੱਲ ਕਰੀਏ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਦੀ, ਵਿਧਾਨ ਸਭਾ ਦੇ ਵਿੱਚ ਇੱਕ ਭਰਤੀ ਕੀਤੀ ਗਈ ਸੀ ਕਾਂਗਰਸ ਪਾਰਟੀ ਵੱਲੋਂ। Kultar Singh Sandhwan ਨੇ ਹਨੇਰੀਆਂ ਲਿਆ ਦਿੱਤੀਆਂ। ਪੰਜਾਬ ਦੇ ਮੌਜੂਦਾ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਵੀ Kultar Singh Sandhwan ਦੇ ਹੱਕ ਵਿੱਚ ਉਹਨਾਂ ਦਿਨਾਂ ਦੇ ਵਿੱਚ ਖੜ੍ਹੇ ਸੀ। ਨਿਸ਼ਾਨੀਆਂ ਸਵਾਲ ਖੜ੍ਹੇ ਕੀਤੇ ਕਿ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਨੇ, ਸਮੁੱਚੀ ਲੀਡਰਸ਼ਿਪ ਨੇ ਇਹ ਭਰਤੀ ਆਪਣੇ ਮਤਲਬ ਨੂੰ ਕੀਤੀ ਹੈ, ਕਰੋੜਾਂ ਰੁਪਏ ਕਮਾਇਆ ਗਿਆ ਹੈ। ਇਹ ਧੋਖਾਧੜੀ ਦੇ ਦੋਸ਼ ਲੱਗੇ ਸੀ ਕੈਪਟਨ ਅਮਰਿੰਦਰ ਸਿੰਘ ਤੇ, ਉਧਰੋਂ ਸਪੀਕਰ ਤੇ ਅਤੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ। ਕਿਹਨੇ ਲਾਏ ਸੀ? Kultar Singh Sandhwan ਨੇ ਅਤੇ ਮੰਤਰੀ ਹਰਜੋਤ ਸਿੰਘ ਬੈਂਸ ਨੇ। ਸਰਕਾਰ ਆ ਲੈਣ ਦਿਓ, ਸੀਬੀਆਈ ਦੀ ਜਾਂਚ ਕਰਵਾਵਾਂਗੇ। ਕਿੱਧਰ ਗਈ ਜਾਂਚ ਤੇ ਕਿੱਧਰ ਗਈ ਸੀਬੀਆਈ? ਨਾ ਤੇ ਕੋਈ ਜਾਂਚ ਸੀਬੀਆਈ ਵੱਲੋਂ ਹੋਈ, ਨਾ ਤੇ ਕੋਈ ਜਾਂਚ ਸਰਕਾਰ ਵੱਲੋਂ ਕੀਤੀ ਗਈ, ਕਿਉਂਕਿ ਇਹਨਾਂ ਨੇ ਆਪਣੇ ਵੀ ਤਾਂ ਜੁਗਾੜ ਚਲਾਉਣੇ ਹੁੰਦੇ ਨੇ। ਹੁਣ ਵਿਵਾਦਾਂ ਦੇ ਵਿੱਚ ਫਸ ਗਏ ਨੇ ਵਿਧਾਨ ਸਭਾ ਦੇ ਸਪੀਕਰ Kultar Singh Sandhwan। Kultar Singh Sandhwan ਹੁਣ ਇਸ ਗੱਲ ਦਾ ਸਪਸ਼ਟੀਕਰਨ ਕਿਉਂ ਨਹੀਂ ਦੇ ਰਿਹਾ? 70 ਮੁਲਾਜ਼ਮ ਭਰਤੀ ਕੀਤੇ ਗਏ ਨੇ ਵਿਧਾਨ ਸਭਾ ਦੇ ਵੱਖ-ਵੱਖ ਅਹੁਦਿਆਂ ਦੇ ਉੱਤੇ, ਤੇ ਸਭ ਤੋਂ ਜ਼ਿਆਦਾ ਬਹੁਗਿਣਤੀ ਦੇ ਜਿਹੜੇ ਮੁਲਾਜ਼ਮ ਨੇ ਉਹ Kultar Singh Sandhwan ਦੇ ਹਲਕਿਆਂ ਦੇ ਵਿੱਚੋਂ ਨੇ। ਬਈ ਇੰਟੈਲੀਜੈਂਟ ਓਨਲੀ Kultar Singh Sandhwan ਦੇ ਹਲਕਿਆਂ ਦੇ ਵਿੱਚੋਂ ਨੇ, ਤੇ ਫਿਰ ਉਹ ਸੀ ਕੰਟਰੈਕਟ ਬੇਸ ਤੇ, ਲੇਕਿਨ ਜਿਹੜੇ ਉਹਨਾਂ ਨੂੰ ਆਈਡੀ ਕਾਰਡ ਮਿਲੇ ਹੋਏ ਨੇ ਉਹ ਪੱਕੇ ਆਈਡੀ ਕਾਰਡ ਨੇ, ਯਾਨੀ ਕਿ ਮੁਲਾਜ਼ਮ ਹੋਣ ਕੱਚੇ, ਉਹਨਾਂ ਨੂੰ ਆਈਡੀ ਕਾਰਡ ਦਿੱਤੇ ਹੋਣ ਪੱਕੇ। ਕੀ ਇਹ ਇਮਾਨਦਾਰੀ ਹੈ? ਫਿਰ Kultar Singh Sandhwan ਦੇ ਹਲਕੇ ਦੇ ਵਿੱਚੋਂ ਹੀ ਲਗਭਗ 40 ਤੋਂ 45 ਜਿਹੜੇ ਨੇ ਕੈਂਡੀਡੇਟ ਭਰਤੀ ਕੀਤੇ ਹੋਏ ਨੇ ਵਿਧਾਨ ਸਭਾ ਵਾਸਤੇ, ਕਿਉਂਕਿ Kultar Singh Sandhwan ਮੌਜੂਦਾ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਪੀਕਰ ਨੇ ਵਿਧਾਨ ਸਭਾ ਦੇ, ਤੇ ਵਿਧਾਨ ਸਭਾ ਦੇ ਸਪੀਕਰ ਦੀ ਫਿਰ ਚਾਂਦੀ ਹੋਵੇਗੀ। ਕਸੂਤੇ ਫਸ ਗਏ ਨੇ। ਇਸ ਉੱਤੇ ਸੈਂਟਰ ਸਰਕਾਰ ਵੱਡੀ ਕਾਰਵਾਈ ਕਰਨ ਜਾ ਰਹੀ ਹੈ। ਸੀਬੀਆਈ ਵੱਲੋਂ ਜਾਂਚ ਹੋਵੇਗੀ Kultar Singh Sandhwan ਦੀ, ਅਤੇ ਹੋ ਸਕਦਾ ਹੈ ਕਿ ਮੰਤਰੀ ਹਰਜੋਤ ਸਿੰਘ ਬੈਂਸ ਵੀ ਇਸ ਵਿੱਚ ਇਨਵੋਲਵ ਹੋਣ, ਲੇਕਿਨ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਲੇਕਿਨ ਅਸੀਂ ਇਸ ਗੱਲ ਦੀ ਪੁਸ਼ਟੀ ਜ਼ਰੂਰ ਕਰਦੇ ਹਾਂ, ਕਿਉਂਕਿ ਇੱਕ ਚੈਨਲ ਨੇ ਇਸ ਦਾ ਖੁਲਾਸਾ ਕੀਤਾ ਹੈ ਕਿ ਹਰਜੋਤ ਬੈਂਸ ਵੱਲੋਂ ਪਹਿਲਾਂ ਜਿਹੜੇ ਨਿਸ਼ਾਨੀਆ ਸਵਾਲ, ਜਿਹੜੇ ਇਲਜ਼ਾਮ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਲਗਾਏ ਸੀ ਕਾਂਗਰਸ ਪਾਰਟੀ ਤੇ, ਨਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਕਾਰਵਾਈ ਕੀਤੀ, ਨਾ ਸੀਬੀਆਈ ਨੂੰ ਕੋਈ ਆਦੇਸ਼ ਦਿੱਤੇ ਗਏ। ਲੇਕਿਨ ਇੱਧਰ 70 ਕੈਂਡੀਡੇਟ ਭਰਤੀ ਕਰ ਲਏ ਜਿਹੜੇ ਕੰਟਰੈਕਟ ਬੇਸ ਤੇ ਨੇ, ਲੇਕਿਨ ਉਹਨਾਂ ਨੂੰ ਜਿਹੜੇ ਆਈਡੀ ਕਾਰਡ ਦਿੱਤੇ ਹੋਏ ਨੇ, ਉਹ ਪੱਕੇ ਮੁਲਾਜ਼ਮਾਂ ਦੇ ਦਿੱਤੇ ਹੋਏ ਨੇ। It means ਉਹਨਾਂ ਨੂੰ ਸੈਲਰੀ ਵੀ ਫਿਰ ਪੱਕੇ ਮੁਲਾਜ਼ਮਾਂ ਦੀ ਮਿਲਦੀ ਹੋਵੇਗੀ ਜਾਂ ਕੰਟਰੈਕਟ ਬੇਸ ਦੀ? ਇਸ ਤੇ ਵਿਧਾਨ ਸਭਾ ਦੇ ਸਪੀਕਰ Kultar Singh Sandhwan ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। Kultar Singh Sandhwan ਜਿਹੜੇ ਨੇ, ਉਹ ਖੁਦ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਇੱਕ ਵੱਡੇ ਘਪਲੇ ਦਾ ਇਲਜ਼ਾਮ ਲੱਗ ਗਿਆ ਹੈ ਕਿ ਸਭ ਤੋਂ ਵੱਧ ਭਰਤੀ ਵਿਧਾਨ ਸਭਾ ਦੇ ਵਿੱਚ ਜੇਕਰ ਕੋਈ ਮੁਲਾਜ਼ਮ ਹੋਏ ਨੇ ਤੇ ਉਹ Kultar Singh Sandhwan ਦੇ ਹਲਕੇ ਦੇ ਵਿੱਚੋਂ ਹੋਏ ਨੇ। ਇਸ ਉੱਤੇ ਘਿਰ ਗਏ ਨੇ, ਇਸ ਉੱਤੇ ਛਾਣਬੀਨ ਹੋਵੇਗੀ। Kultar Singh Sandhwan ਆਪਣੇ ਆਪ ਨੂੰ ਇਮਾਨਦਾਰ ਦੱਸਣ ਵਾਲੇ, ਆਪਣੇ ਆਪ ਨੂੰ ਇਮਾਨਦਾਰ ਦਾ ਟੈਗ ਦੇਣ ਵਾਲੇ Kultar Singh Sandhwan ਖੁਦ ਕਸੂਤੇ ਫਸ ਗਏ ਨੇ। ਧੰਨਵਾਦ।